ਤੇਰੇ ਮੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ।
ਕਿ ਮੰਮੀ, ਮੈਂ ਵੱਡਾ ਹੋ ਕੇ ਕਾਲਜ ਵਿੱਚ ਕੀਰਤੀ ਨੂੰ ਮਿਲੂੰਗਾ।
ਤੇਰੇ ਮੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ।
ਹਾਏ ਪ੍ਰੀਤੀ, ਤੇਰਾ ਕੀ ਹਾਲ ਹੈ?
ਮੈਂ ਤਾਂ ਠੀਕ ਆ, ਤੂੰ ਕੱਲ ਕਿੱਥੇ ਸੀ? ਮੈਂ ਤੈਨੂੰ ਕਿੰਨਾ ਲੱਭਿਆ, ਤੂੰ ਮੈਨੂੰ ਕਿਤੇ ਵੀ ਨਹੀਂ ਮਿਲਿਆ।
ਕੱਲ ਤਾਂ ਮੈਂ ਬਹੁਤ ਜ਼ਿਆਦਾ ਬਿਜ਼ੀ ਸੀ। ਹਾਂ ਦੱਸ, ਕੀ ਕੰਮ ਆ?
ਕੰਮ ਤਾਂ ਬਹੁਤ ਜ਼ਰੂਰੀ ਸੀ ਮੈਨੂੰ ਤੇਰੇ ਨਾਲ। ਕੱਲ੍ਹ ਨੂੰ ਸਾਡਾ ਕਾਲਜ ਬੰਦ ਹੋਣ ਵਾਲਾ ਹੈ। ਕੱਲ੍ਹ ਨੂੰ ਨਾ ਤਾਂ ਤੂੰ ਮੈਨੂੰ ਮਿਲਣਾ, ਨਾ ਮੈਂ ਤੈਨੂੰ ਮਿਲਣਾ।
ਹਾਂ ਪ੍ਰੀਤੀ, ਉਹ ਤਾਂ ਹੈ, ਕੱਲ ਛੁੱਟੀਆਂ ਪੈ ਜਾਣੀਆਂ ਤੇ ਕਾਲਜ ਬੰਦ ਹੋ ਜਾਣੇ ਆ।
ਹੋਰ ਦੀਪੇ, ਕਿਵੇਂ, ਠੀਕ ਹੈ?
ਹਾਂ ਕੀਰਤੀ, ਮੈਂ ਤਾਂ ਠੀਕ ਹਾਂ, ਤੂੰ ਸੁਣਾ।
ਪ੍ਰੀਤੀ, ਤੂੰ ਕਿਵੇਂ, ਠੀਕ ਹੈ? ਬਸ ਵਧੀਆ।
ਹਾਂ, ਤੇ ਫਿਰ ਕੀ ਸੋਚਿਆ ਤੁਸੀਂ, ਕਾਲਜ ਤੋਂ ਬਾਅਦ ਕੀ ਕਰਨਾ ਆ? ਹੂੰ, ਆਜੋ, ਬਹਿ ਜਾਓ।
ਬਿਜ਼ਨਸ ਤਾਂ ਮੈਂ ਕਰਾਂਗੀ, ਪਰ ਤੂੰ ਬਿਜ਼ਨਸ 'ਚ ਮੇਰਾ ਸਾਥ ਦੇਂਗਾ।
ਹਾਂ ਪ੍ਰੀਤੀ, ਤੂੰ ਆਪਣਾ ਬਿਜ਼ਨਸ ਕਰਨਾ? ਚੱਲ ਠੀਕ ਹੈ, ਜੇ ਤੂੰ ਆਪਣਾ ਬਿਜ਼ਨਸ ਕਰਨਾ ਨਾ, ਤੂੰ ਮੈਨੂੰ ਵੀ ਆਪਣੇ ਨਾਲ ਰੱਖ ਲਈ, ਠੀਕ ਹੈ?
ਬਿਜ਼ਨਸ ਤੂੰ ਕਰੇਂਗੀ, ਪਰ ਮੈਨੂੰ ਇਹ ਤੇ ਦੱਸ ਕਿ ਬਿਜ਼ਨਸ ਕੀ ਕਰੇਂਗੀ ਤੂੰ?
ਗਾਰਮੈਂਟ ਸੂਟ, ਸੋਹਣੇ ਸੋਹਣੇ ਸੂਟ। ਪੂਰੇ ਲੁਧਿਆਣੇ ਸ਼ਹਿਰ 'ਚ ਅਸੀਂ ਇੱਕ ਵੱਡਾ ਸਾਰਾ ਸ਼ੋਰੂਮ ਖੋਲਾਂਗੇ, ਜਿਹ 'ਚ ਸਾਰੇ ਲੁਧਿਆਣੇ ਦੇ ਲੋਕ ਸਾਡੇ ਕੋਲ ਆਇਆ ਕਰਨਗੇ ਤੇ ਸ਼ਾਪਿੰਗ ਕਰਿਆ ਕਰਨਗੇ। ਤੂੰ ਇਸ ਕੰਮ 'ਚ ਮੇਰਾ ਸਾਥ ਦੇਂਗਾ?
ਹਾਂ ਪ੍ਰੀਤੀ, ਇਹ ਤਾਂ ਬਹੁਤ ਵਧੀਆ ਗੱਲ ਹੈ। ਤੂੰ ਕੰਮ ਜਿਹੜਾ ਸ਼ੁਰੂ ਕਰਨ ਲੱਗੀ ਹੈ, ਇਹਦੇ ਵਿੱਚ ਮੈਂ ਤੇਰਾ ਜ਼ਰੂਰ ਸਾਥ ਦੇਵਾਂਗੀ। ਕਿਉਂ ਨਹੀਂ, ਨਾਲੇ ਇਸ ਬਹਾਨੇ ਅਸੀਂ ਇਕੱਠੇ ਮਿਲ ਵੀ ਲਿਆ ਕਰਾਂਗੇ।
ਕੀ ਹੋਇਆ ਦੀਪੇ, ਤੈਨੂੰ ਬਿਜ਼ਨਸ ਪਸੰਦ ਨਹੀਂ ਆਇਆ ਗਾਰਮੈਂਟਸ ਦਾ?
ਅਹ ਪ੍ਰੀਤੀ, ਬਿਜ਼ਨਸ ਤਾਂ ਬਹੁਤ ਵਧੀਆ ਆ, ਪਰ ਮੈਂ ਇੱਕ ਵਾਰੀ ਆਪਣੇ ਡੈਡੀ ਨੂੰ ਪੁੱਛ ਲਾਂ ਕਿ ਮੇਰੇ ਡੈਡੀ ਨੇ ਮੇਰੇ ਵਾਸਤੇ ਕੁਝ ਸੋਚਿਆ ਤਾਂ ਨਹੀਂ, ਕਿਤੇ ਉਹਨਾਂ ਨੇ ਵੀ ਕੁਝ ਸੋਚਿਆ ਹੋਵੇ ਕਿ ਆਹ ਬਿਜ਼ਨਸ ਮੇਰੇ ਮੁੰਡੇ ਨੇ ਕਾਲਜ ਤੋਂ ਬਾਅਦ ਕਰਨਾ ਆ। ਤਾਂ ਕਰਕੇ ਇੱਕ ਵਾਰੀ ਮੈਂ ਆਪਣੇ ਪਾਪਾ ਜੀ ਨੂੰ ਪੁੱਛ ਲਾਂ, ਡੈਡੀ ਨੂੰ ਪੁੱਛ ਲਾਂ, ਉਸ ਤੋਂ ਬਾਅਦ ਹੀ ਤੈਨੂੰ ਮੈਂ ਕੁਝ ਦੱਸ ਸਕਦਾ।
ਚੱਲ ਠੀਕ ਹੈ ਦੀਪੇ, ਤੂੰ ਆਪਣੇ ਡੈਡੀ ਨਾਲ ਗੱਲ ਕਰ ਲੈ, ਮੈਨੂੰ ਤੇਰੇ ਜਵਾਬ ਦਾ ਇੰਤਜ਼ਾਰ ਰਹੇਗਾ।
ਹਾਂ ਦੀਪੇ, ਪ੍ਰੀਤੀ ਸਹੀ ਗੱਲ ਕਹਿੰਦੀ ਹੈ। ਜਿਹੜਾ ਕੰਮ ਪ੍ਰੀਤੀ ਕਹਿ ਰਹੀ ਹੈ ਨਾ ਕੱਪੜੇ ਦਾ, ਇਹ ਬਹੁਤ ਵਧੀਆ। ਸਾਨੂੰ ਦੁਬਾਰਾ ਮੌਕਾ ਨਹੀਂ ਮਿਲਣਾ ਹੈਗਾ। ਅਸੀਂ ਪ੍ਰੀਤੀ ਦੇ ਨਾਲ ਕਰਕੇ ਸਹੀ ਕਰਾਂਗੇ ਕੰਮ।
ਹਾਂ ਠੀਕ ਹੈ, ਮੈਂ ਦੱਸ ਦੇਵਾਂਗਾ।
ਦੀਪੇ, ਮੈਨੂੰ ਵੀ ਇੰਤਜ਼ਾਰ ਰਹੂਗਾ ਤੇਰੇ ਜਵਾਬ ਦਾ। ਹਾਂ, ਕਿਉਂ ਨਹੀਂ, ਜੇ ਫਿਰ ਮੈਂ ਹੁਣ ਕੰਮ ਕਰਕੇ ਇਹਦੇ ਨਾਲ ਕਿਆ ਕਰੂੰਗੀ ਪ੍ਰੀਤੀ ਨਾਲ ਇਕੱਲੀ? ਜੇ ਤੂੰ ਮੈਨੂੰ ਜਵਾਬ ਦਊਂਗਾ ਨਾ, ਫਿਰ ਇਹ ਮੈਂ ਕੰਮ ਕੋਈ ਕਰੂੰਗੀ। ਇੰਤਜ਼ਾਰ ਹੈ ਮੈਨੂੰ ਪੂਰਾ ਤੇਰੇ ਜਵਾਬ ਦਾ।
ਪ੍ਰੀਤੀ, ਮੈਂ ਚੱਲਦਾ, ਮੈਨੂੰ ਨਾ ਲਾਇਬ੍ਰੇਰੀ ਕਲਾਸ 'ਤੇ ਕੁਝ ਜ਼ਰੂਰੀ ਕੰਮ ਆ।
ਬਾਕੀ ਮੇਰਾ ਜਿਹੜਾ ਇੰਟਰਸਟ ਹੈ ਨਾ, ਉਹ ਮੀਡੀਆ ਲਾਈਨ 'ਚ ਆ। ਬਾਕੀ ਤੈਨੂੰ ਦੱਸ ਦਿੰਦਾ ਮੈਂ। ਓਕੇ।
ਹਾਂ ਕੀਰਤੀ, ਤੂੰ ਤਾਂ ਦੀਪੇ ਨੂੰ ਐਵੇਂ ਪੁੱਛਦੀ ਸੀ ਕਿ ਮੈਂ ਤੇਰੇ ਜਵਾਬ ਦਾ ਇੰਤਜ਼ਾਰ ਕਰੂੰਗੀ, ਜਿੱਦਾਂ ਉਹਨੇ ਤੈਨੂੰ ਪ੍ਰਪੋਜ਼ ਕਰਤਾ ਹੁੰਦਾ ਵਾ। ਇਹ ਕੋਈ ਗੱਲ ਬਣੀ? ਗਾਰਮੈਂਟਸ ਦਾ ਕੰਮ ਮੈਂ ਖੋਲ੍ਹਣਾ, ਲੱਖਾਂ ਰੁਪਈਆ ਮੈਂ ਲਾਣਾ, ਤੂੰ ਐਵੇਂ ਵਿੱਚ ਟੰਗ ਅੜਾਈ ਜਾਂਦੀ ਐ।
ਮੇਰੀ ਗੱਲ ਧਿਆਨ ਨਾਲ ਸੁਣ ਲੈ, ਉਹ ਮੇਰਾ ਦੋਸਤ ਹੈ, ਅਸੀਂ ਦੋਨੇ ਜਾਣੇ ਇਕੱਠੇ ਛੋਟੇ ਹੁੰਦੇ ਖੇਲਦੇ ਰਹੇ ਹਾਂ। ਐਵੇਂ ਨਾ ਕਬਾਬ 'ਚ ਹੱਡੀ ਬਣ, ਮੇਰੇ ਮਾਪੇ ਮੇਰੇ ਵਿਆਹ ਲਈ ਕਾਹਲੇ ਪਏ ਹੋਏ ਨੇ।
ਅੱਛਾ, ਤੇਰੇ ਘਰ ਦੇ ਤੇਰੇ ਵਿਆਹ ਲਈ ਕਾਹਲੇ ਪਏ ਹੋਏ ਨੇ। ਅੱਛਾ, ਮੈਂ ਇੱਕ ਕੰਮ ਕਰਦੀ ਹਾਂ, ਮੇਰੇ ਗੇਟ ਦਾ ਨਾ ਸਿਕਿਉਰਿਟੀ ਗਾਰਡ ਹੈ, ਉਹ ਵੀ ਵਿਆਹ ਨੂੰ ਬਹੁਤ ਕਾਹਲਾ ਪਿਆ। ਜੇ ਤੂੰ ਕਵੇਂ ਮੈਂ ਤੇਰਾ ਉਹਦੇ ਨਾਲ ਵਿਆਹ ਕਰਾ ਦਿੰਨੀ ਆ।
ਚੁੱਪ ਕਰ, ਫਾਲਤੂ ਨਾ ਬੋਲ। ਅੱਜ ਕਾਲਜ ਦਾ ਲਾਸਟ ਦਿਨ ਹੈਗਾ, ਮੈਂ ਨਹੀਂ ਚਾਹੁੰਦੀ ਮੇਰੇ ਮੂੰਹੋਂ ਕੋਈ ਫਾਲਤੂ ਗੱਲ ਨਿਕਲੇ।
ਤੂੰ ਵੀ ਚੁੱਪ ਕਰ। ਦੀਪੇ ਦਾ ਡੈਡੀ ਨਾ ਮੇਰੇ ਡੈਡੀ ਕੋਲ ਕੰਮ ਕਰਦਾ, ਜੇ ਮੈਂ ਚਾਹਾਂ ਨਾ ਆਪਣੇ ਡੈਡੀ ਨੂੰ ਕਹਿ ਕੇ ਦੀਪੇ ਨਾਲ ਵਿਆਹ ਕਰਵਾ ਸਕਦੀ ਹਾਂ।
ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲੈ, ਦੀਪਾ ਦੀਪਾ ਮੇਰੇ ਨਾਲ ਹੀ ਵਿਆਹ ਕਰਾਊਗਾ, ਤੇਰੇ ਨਾਲ ਤਾਂ ਕਦੇ ਨਹੀਂ ਕਰਾਊਗਾ। ਉਹ ਮੇਰਾ ਬਚਪਨ ਦਾ ਦੋਸਤ ਹੈ, ਇਹ ਗੱਲ ਦੀ ਗਰੰਟੀ ਆ, ਉਹ ਮੇਰੇ ਨਾਲ ਹੀ ਵਿਆਹ ਕਰਾਊਗਾ।
ਕੀਰਤੀ, ਮੈਨੂੰ ਪਤਾ ਨਹੀਂ ਸੀ ਤੂੰ ਇੰਨੀ ਅਹਿਸਾਨ ਫਰਾਮੋਸ਼ ਨਿਕਲੇਂਗੀ। ਤੂੰ ਭੁੱਲ ਗਈ ਮੈਂ ਤੇਰੀਆਂ ਕਾਲਜ 'ਚ ਕਿੰਨੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਸੀ? ਤੇਰੇ ਕੋਲ ਨਾ ਕਾਲਜ ਆਉਣ ਜਾਣ ਵਾਸਤੇ ਕਿਰਾਇਆ ਤੱਕ ਨਹੀਂ ਸੀ ਹੁੰਦਾ। ਤੇਰੀ ਹੈਲਪ ਮੈਂ ਕਰਦੀ ਰਹੀ ਹਾਂ। ਮੈਂ ਭੈਣ ਬਣ ਕੇ ਤੂੰ ਮੇਰੇ ਰਸਤੇ 'ਚੋਂ ਸਾਈਡ ਹੀ ਹੋ ਜਾ।
ਤੂੰ ਮੇਰੀ ਪੱਕੀ ਸਹੇਲੀ ਹੈ ਇੱਕ ਕਾਲਜ 'ਚ, ਹੋਰ ਮੇਰਾ ਕਿਸੇ ਨਾਲ ਨਹੀਂ ਹੈਗਾ। ਜਿਹੜੇ ਤੂੰ ਮੇਰੇ ਤੇ ਅਹਿਸਾਨ ਕੀਤੇ ਹੈ ਨਾ, ਜਿਹੜਾ ਤੂੰ ਕੁਛ ਮੰਗਦੀ ਪਈ ਹੈ ਨਾ, ਦੀਪਾ ਮੇਰਾ ਬਚਪਨ ਦਾ ਦੋਸਤ ਹੈ, ਦੀਪਾ ਤੈਨੂੰ ਕਦੇ ਨਹੀਂ ਮਿਲਣਾ।
ਚੱਲ ਠੀਕ ਹੈ, ਤੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ ਦਾ ਫੈਸਲਾ ਤਾਂ ਵਕਤ ਹੀ ਕਰੂਗਾ। ਦੇਖਦੇ ਆ ਕੌਣ ਜਿੱਤਦਾ, ਕੌਣ ਹਾਰਦਾ।
ਚੱਲ ਠੀਕ ਹੈ ਫਿਰ, ਹੁਣ ਕੌਣ ਜਿੱਤਦਾ ਕੌਣ ਹਾਰਦਾ ਇਹ ਤਾਂ ਵਕਤ ਬਤਾਊ।
ਨਹੀਂ ਪੁਲਿਸ ਫੜ ਸਕਦੀ, ਇੰਨੇ ਚਿਰ ਦਾ ਕੰਮ ਕਰਦੇ ਹਾਂ ਅਸੀਂ, ਹੈਂ। ਟਾਰਚ ਦਾ ਹੀ ਕੰਮ ਆ, ਨਾਲੇ ਉਹ ਪਰਵਾਹ ਕਰਨ ਦੀ ਲੋੜ ਨਹੀਂ ਸਾਨੂੰ।
ਉਹ ਨਹੀਂ, ਡਰਨਾ ਨਹੀਂ।
ਬਿਲਕੁਲ ਸਹੀ ਗੱਲ ਆ।
ਉਹ ਸੇਠ ਜੀ ਤੁਸੀਂ, ਉਹ ਵੀ ਸਕੂਟਰ ਤੇ? ਉਹ ਕਾਰ ਕਿੱਥੇ ਗਈ ਤੁਹਾਡੀ?
ਮੁਨਸ਼ੀ, ਸਾਡਾ ਜਿਹੜਾ ਮਾਲ ਆਂਦਾ ਨਾ, ਬਿਨਾਂ ਬਿੱਲ ਤੋਂ ਆਂਦਾ ਆ, ਤੇ ਬਿਨਾਂ ਬਿੱਲ ਤੋਂ ਜੇ ਮਾਲ ਫੜਿਆ ਜਾਵੇ ਜਾਂ ਕਾਰ ਫੜੀ ਜਾਵੇ, ਫਿਰ ਸਾਨੂੰ ਉਹ ਮਾਲ ਨਹੀਂ ਵਾਪਸ ਮਿਲਦਾ ਤੇ ਨਾ ਸਾਨੂੰ ਕਾਰ ਵਾਪਸ ਮਿਲਦੀ ਹੈ। ਇਸ ਕਰਕੇ ਹੀ ਮੈਂ ਸਕੂਟਰ ਤੇ ਆਇਆ। ਜੇ ਸਕੂਟਰ ਫੜਿਆ ਵੀ ਜਾਊਗਾ ਤੇ ਪੰਜ ਚਾਰ ਹਜ਼ਾਰ ਦਾ ਹੈਗਾ ਤੇ ਇਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਣਾ। ਇਸ ਕਰਕੇ ਮੈਂ ਕਾਰ ਨਹੀਂ ਲੈ ਕੇ ਆਇਆ। ਜੇ ਕਾਰ ਫੜੀ ਗਈ ਤੇ ਗੌਰਮੈਂਟ ਦੀ ਹੋ ਜਾਂਦੀ ਹੈ, ਮਾਲ ਵੀ ਸਾਰਾ ਜ਼ਬਤ ਹੋ ਜਾਂਦਾ। ਹੁਣ ਤੁਸੀਂ ਇੱਦਾਂ ਕਰੋ ਮੁਨਸ਼ੀ, ਆਹ ਸੈਂਪਲ ਤੁਹਾਨੂੰ ਦਿੱਤਾ ਹੈ ਨਾ, ਇਹਦਾ ਵੱਧ ਤੋਂ ਵੱਧ ਆਰਡਰ ਲੈ ਕੇ ਆਓ ਤਾਂ ਕਿ ਸਾਡੀ ਕੰਪਨੀ ਮੁਨਾਫੇ 'ਚ ਜਾਵੇ।
ਸੇਠ ਜੀ, ਤੁਸੀਂ ਬਿਲਕੁਲ ਫਿਕਰ ਨਾ ਕਰਿਓ, ਅਸੀਂ ਵੱਧ ਤੋਂ ਵੱਧ ਆਰਡਰ ਲੈ ਕੇ ਆਵਾਂਗੇ। ਤੁਸੀਂ ਚਿੰਤਾ ਨਾ ਕਰੋ, ਖੁਸ਼ ਹੋ ਜਾਓਗੇ ਤੁਸੀਂ, ਇੰਨੇ ਆਰਡਰ ਲੈ ਕੇ ਆਵਾਂਗੇ ਤੁਸੀਂ।
ਸੇਠ ਜੀ, ਉਸੇ ਖੰਡਰ 'ਚ ਹੀ ਜਾਣਾ ਨਾ? ਠੀਕ ਆ ਸਰ ਜੀ, ਤੁਸੀਂ ਫਿਕਰ ਨਾ ਕਰੋ। ਆਓ।
ਅਸ਼ੋਕ ਵੀਰ ਜੀ, ਜਿਹੜਾ ਬੰਦਾ ਨਾ ਆਪਣਾ ਸੈਂਪਲ ਪਾਸ ਕਰਨ ਵਾਸਤੇ ਆ ਰਿਹਾ, ਉਹਨੂੰ ਸੈਂਪਲ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕਰਨਾ ਤਾਂ ਕਿ ਉਹ ਆਪਾਂ ਨਾ ਨਾ ਸੈਂਪਲ ਪਾਸ ਕਰ ਦੇਵੇ, ਆਪਾਂ ਨੂੰ ਵੱਧ ਤੋਂ ਵੱਧ ਆਰਡਰ ਮਿਲੇ।
ਹਾਂਜੀ। ਹਾਂ। ਹਾਂ। ਠੀਕ। ਪਾਲੀ ਬਾਈ, ਤੂੰ ਫਿਕਰ ਨਾ ਕਰ, ਮੈਂ ਦੇਖ ਲੂੰ ਆਪੇ।
ਅਸ਼ੋਕ ਬਾਈ, ਇਹ ਗੱਲ ਸੁਣ ਲਓ, ਜਿਹੜਾ ਬੰਦਾ ਆ ਰਿਹਾ ਨਾ ਤੁਹਾਡਾ ਸੈਂਪਲ ਪਾਸ ਕਰਨ ਵਾਸਤੇ, ਇਹ ਨਾ ਮੇਰੀ ਇੱਕ ਵਾਰੀ ਨਾ ਗਰਮਾ ਗਰਮੀ ਹੋ ਚੁੱਕੀ।
ਹੂੰ। ਹਾਂਜੀ। ਹਾਂ।
ਜੇ ਉਹ ਇੱਥੇ ਆ ਕੇ ਨਾ ਹੁਣ ਬੋਲਿਆ, ਮੇਰਾ ਹੋ ਜਾਣਾ ਬੀਪੀ ਹਾਈ ਤੇ ਮੈਂ ਸਾਨੂੰ ਚੱਕ ਦੂੰਗਾ।
ਹਾਂ। ਹਾਂ। ਹਾਂ।
ਹੁਣ ਤੁਸੀਂ ਇੱਕ ਗੱਲ ਸੁਣ ਲਓ, ਮੈਂ ਕੋਈ ਗੱਲ ਨਹੀਂ ਕਰਨੀ, ਜਿਹੜੀ ਗੱਲ ਕਰਨੀ ਆ ਤੁਸੀਂ ਕਰਨੀ ਆ, ਤੁਹਾਡੀ ਜ਼ਿੰਮੇਵਾਰੀ ਆ ਆਪਣਾ ਸੈਂਪਲ ਪਾਸ ਹੋ ਜਾਵੇ, ਠੀਕ ਹੈ ਜੀ, ਤਾਂ ਕਿ ਆਪਣੇ ਬੌਸ ਖੁਸ਼ ਹੋ ਜਾਣ।
ਹੂੰ। ਠੀਕ।
ਇੱਕ ਗੱਲ ਸੁਣ ਲਓ ਅਸ਼ੋਕ ਭਾਜੀ, ਆਪਣੇ ਜਿਹੜੇ ਬੌਸ ਨੇ ਨਾ, ਉਹਨਾਂ ਨੇ ਸਾਰੀ ਉਮਰ ਨਾਲ ਬਿਜ਼ਨਸ ਕੀਤਾ, ਆਪਣਾ ਹੁਣ ਸੈਂਪਲ ਪਾਸ ਹੋਣਾ ਚਾਹੀਦਾ ਬਈ ਉਹਨਾਂ ਜੇ ਕੋਈ ਮਾੜੀ ਮੋਟੀ ਗੜਬੜ ਹੋ ਗਈ, ਆਪਣੀ ਖੈਰ ਨਹੀਂ।
ਹੂੰ। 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 ਅੱਛਾ, ਇੱਕ ਗੱਲ ਦੱਸੋ, ਆਹ ਜਿਹੜਾ ਬੰਦਾ ਸੈਂਪਲ ਲੈਣ ਆ ਰਿਹਾ, ਉਹਦੀ ਸ਼ਕਲ ਕਿਹੋ ਜਿਹੀ ਆ?
ਮੈਂ ਦੱਸਦਾ ਤੁਹਾਨੂੰ ਉਹ ਕਿੱਦਾਂ ਦਾ।
ਹੂੰ।
ਉਹਦੀ ਸ਼ਕਲ ਹੈਗੀ ਗੁੰਡਿਆਂ ਵਰਗੀ ਤੇ ਦਾੜੀ ਹੈਗੀ ਚਿੱਟੀ ਕਾਲੀ,
ਅੱਛਾ। ਹੂੰ।
ਤੇ ਜਿਹੜੀ ਉਹਦੀ ਬੋਲੀ ਉਹਨਾਂ ਤੋਂ ਵੀ ਭੈੜੀ ਹੈ।
ਹਾਂ। ਅੱਛਾ।
ਤੇ ਤੁਸੀਂ ਗੱਲ ਪਿਆਰ ਨਾਲ ਕਰਿਓ ਤਾਂ ਕਿ ਅਸੀਂ ਉਹਦੇ ਕੋਲ ਆਰਡਰ ਵੀ ਲੈਣਾ।
ਹੂੰ। ਹੂੰ।
ਤੁਸੀਂ ਨਾ ਉਹਦੇ ਮੂੰਹ ਨਾ ਲੱਗਿਓ, ਸਾਨੂੰ ਤਾਂ ਸੈਂਪਲ ਪਾਸ ਕਰਾਉਣ ਤੱਕ ਹੀ ਹੈ।
ਹੂੰ। ਹੂੰ। ਉਹ ਠੀਕ ਆ ਮੁੰਸ਼ੀ ਸਾਹਿਬ, ਤੁਸੀਂ ਫਿਕਰ ਨਾ ਕਰੋ। ਜੇ ਪੁਲਿਸ ਆ ਗਈ ਨਾ, ਤੁਸੀਂ ਸਿਰਫ ਉਹਦਾ ਧਿਆਨ ਰੱਖਿਓ। ਬਾਕੀ ਜੇ ਪੁਲਿਸ ਆ ਵੀ ਗਈ ਤਾਂ ਆਪਾਂ ਕੀ ਕਰਨਾ ਇਹ ਤੁਸੀਂ ਦੇਖਣਾ।
ਮੈਂ ਦੱਸਦਾ ਕੀ ਕਰਨਾ। ਸੀਟੀ ਵਜਾਣੀ। ਸੀਟੀ ਤੋਂ ਮੈਨੂੰ ਗੱਲ ਯਾਦ ਆਈ ਕਿ ਮੇਰੇ ਰਾਤੀ ਰੋਟੀ ਖਾਂਦੇ ਖਾਂਦੇ ਨਾ ਜੀਭ ਤੇ ਦੰਦੀ ਵੱਢੀ ਗਈ, ਤੇ ਹੁਣ ਮੇਰੇ ਕੋਲੋਂ ਸੀਟੀ ਨਹੀਂ ਵੱਜਣੀ।
ਫਿਰ ਤੁਹਾਨੂੰ ਪਤਾ ਹੀ ਆ ਵੀ ਮੈਨੂੰ ਸੀਟੀ ਨਹੀਂ ਮਾਰਨੀ ਆਉਂਦੀ, ਆਪਾਂ ਤਾਂ ਭੱਜਣਾ ਹੀ ਪੈਣਾ। ਆਪਾਂ ਨੂੰ ਤਾਂ ਸੀਟੀ ਦੀ ਲੋੜ ਉਦੋਂ ਪੈਣੀ ਹੈ ਜਦੋਂ ਪੁਲਿਸ ਆ ਗਈ।
ਜੇ ਪੁਲਿਸ ਆ ਗਈ ਤੇ?
ਉਹ ਤੂੰ ਟੈਨਸ਼ਨ ਕਿਉਂ ਲੈਣਾ? ਸਾਡੇ ਜਿਹੜੇ ਬੋਸ ਹੈ ਨਾ, ਉਹ ਬਹੁਤ ਪਾਵਰ ਵਾਲੇ ਐ, ਉਹ ਮਿੰਟ 'ਚ ਛਡਾ ਲੈਣਗੇ।
ਹੂੰ ਹੂੰ
ਪੰਦਰਾਂ ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ, ਅਜੇ ਤੱਕ ਸਾਡੇ ਤੇ ਕੋਈ ਵੱਡੀ ਮੁਸੀਬਤ ਤਾਂ ਨਹੀਂ ਆਈ, ਪਰ ਛੋਟੀਆਂ-ਮੋਟੀਆਂ ਮੁਸੀਬਤਾਂ ਤੇ ਆਂਦੀਆਂ ਹੀ ਰਹਿੰਦੀਆਂ।
ਹੂੰ ਹੂੰ ਓਏ ਉਹ ਤਾਂ ਠੀਕ ਆ, ਮੈਂ ਸਮਝਦਾ ਸਾਰਾ ਕੁਛ, ਪਰ ਇਹ ਇਹੋ ਜਿਹਾ ਡਰ ਪਿਆ ਨਹੀਂ ਰੱਖਿਆ ਮੈਂ ਕਦੇ ਦਿਲ 'ਚ। ਇੰਨਾ ਚਿਰ ਹੋ ਗਿਆ ਮੈਨੂੰ ਪੁਲਿਸ ਦੀ ਅੱਖਾਂ 'ਚ ਅੱਖ ਮਚੋਲੀ ਕਰਦੇ ਆ, ਠੀਕ ਆ, ਉਹਨਾਂ ਨੂੰ ਬੇਵਕੂਫ ਬਣਾਉਂਦੇ ਆ, ਬਗੈਰ ਬਿੱਲ ਤੋਂ ਕੀਤਾ ਅਜੇ ਤੱਕ ਟਾਰਚਾਂ ਦਾ ਕੰਮ ਆਪਾਂ। ਓਏ ਉਹ ਤਾਂ ਠੀਕ ਆ, ਪਰ ਮੈਨੂੰ ਇੱਕ ਗੱਲ ਦਾ ਫਿਕਰ ਆ, ਜਦੋਂ ਪੁਲਿਸ ਫੜ ਕੇ ਲੈ ਜਾਂਦੀ ਹੈ ਨਾ, ਉਹ ਜਦੋਂ ਉਸ ਤੋਂ ਬਾਅਦ ਟਾਰਚਰ ਕਰਦੀ ਹੈ ਨਾ, ਮੈਨੂੰ ਉਹਦਾ ਹੀ ਫਿਕਰ ਆ। ਮੈਨੂੰ ਇਹ ਵੀ ਪਤਾ, ਪਰ ਸਾਡੇ ਮਾਲਕ ਨੇ ਸਾਨੂੰ ਛਡਾ ਤਾਂ ਲੈਣਾ ਹੀ ਆ।
ਪਹਿਲੇ ਵੀ ਤੇ ਤੁਹਾਨੂੰ ਕਿੰਨੀ ਵਾਰੀ ਛਡਾਇਆ ਉਹਨਾਂ ਨੇ।
ਫਿਕਰ ਕਰਨ।
ਇੱਕ ਵਾਰੀ ਇੱਕ ਵਾਰੀ ਨਾ ਮੈਂ ਮੈਨੂੰ ਬੌਸ ਨੇ ਡੇਢ ਸੌ ਆਪਣੇ ਉਹਨਾਂ ਡੇਢ ਸੌ ਟੋਰਚਾਂ ਦਾ ਪੈਕਟ ਦਿੱਤਾ ਸੀ, ਉਹ ਲੈ ਕੇ ਆਉਣਾ ਸੀ ਅੰਬਾਲੇ।
ਹਾਂ, ਹੂੰ
ਇੱਕ ਮਿੰਟ 'ਚ ਪਹੁੰਚ ਗਿਆ ਸੀ ਉੱਥੇ ਮੈਂ।
ਹੂੰ ਇਹੋ ਜਿਹੀ ਹਿੰਮਤ ਨਹੀਂ ਛੱਡੀ ਦੀ ਹੁੰਦੀ, ਜੋ ਹੋਊਗਾ
ਐਦਾਂ ਨਹੀਂ, ਉਹ
ਉਹ ਹਿੰਮਤ ਉਹ
ਦੇਖੀ ਜਾਊਗੀ।
ਨਹੀਂ ਇੱਕ
ਹਿੰਮਤਾਂ ਰੱਖਿਆ ਕਰੋ ਬਸ,
ਹਾਂ
ਮੈਂ ਕਿਹਾ ਮੈਂ ਕਿਹਾ ਪੰਦਰਾਂ ਸਾਲ ਹੋ ਗਏ ਲਾਲਾ ਜੀ ਹਿੰਮਤ ਰੱਖਦਿਆਂ ਨੂੰ।
ਹਿੰਮਤ ਹੀ ਤਾਂ ਰੱਖਣੀ ਹੈ। ਹਾਂ, ਤਾਂ ਹੀ ਤਾਂ ਸਾਡਾ ਕੰਮ
ਹਾਂ
ਹਾਂ ਹਾਂ, ਮੈਂ ਕਿਹਾ ਬੱਲੇ ਬੱਲੇ ਕਰਾ ਲਈ ਅਸੀਂ
ਚੱਲੀ ਜਾਂਦਾ। ਹਾਂ,
ਹਾਂ, ਸਾਡਾ ਕੰਮ ਚੱਲੀ ਜਾਣਾ।
ਤੁਹਾਡੇ ਕੰਮ ਦੀ।
ਲਾਲਾ ਜੀ ਦੀ ਜੈ ਜੈਕਾਰ ਹੋਈ ਜਾਂਦੀ ਹੈ, ਇਹ
ਹਾਂ, ਉਹ ਤਾਂ ਹੈਗੀ,
ਹਾਂ ਹਾਂ,
ਸਭ ਤੁਹਾਡੇ ਕਰਕੇ ਹੀ ਹੈ।
ਉਹ ਤਾਂ ਹੈਗਾ ਹੀ ਆ।
ਹਾਂ,
ਚਲੋ ਕੋਈ ਨਹੀਂ, ਮਹਾਰਾਜ ਅੱਗੇ ਵੀ ਕਰੂ ਤਾਂ ਭਲੀ ਕਰੂਗਾ, ਫਿਕਰ ਨਾ ਕਰੋ।
ਹਾਂ ਹਾਂ, ਚਿੰਤਾ ਮੈਂ ਕਿਹਾ
ਇਹ ਕੰਮ ਚੱਲੀ ਜਾਣਾ।
ਹਾਂ
ਤੁਸੀਂ ਚਿੰਤਾ ਨਾ ਕਰੋ, ਸਾਡੇ ਹੁੰਦੇ ਤੁਸੀਂ ਕਿਸੇ ਗੱਲ ਦੀ ਚਿੰਤਾ ਨਾ ਕਰਿਓ, ਅਸੀਂ ਤੁਹਾਡੇ ਮਾਲ ਦੀ ਸਪਲਾਈ ਪੂਰੀ ਕਰਾਂਗੇ, ਪੂਰੀ।
ਉਹ ਮੈਂ ਕਿਹਾ ਬੱਲੇ ਬੱਲੇ ਹੋ ਗਈ ਜੀ ਇਸ ਗੱਲਾਂ 'ਚ।
ਹਾਂ,
ਮੈਂ ਤੁਸੀਂ ਉਹਨਾਂ ਜਿੱਥੇ ਸਾਨੂੰ ਖੜ੍ਹਾ ਤਾ ਨਾ, ਅਸੀਂ ਲੋਹੇ ਦੀ ਕੰਧ ਵਾਂਗੂ ਖੜ੍ਹੇ ਹਾਂ।
ਇੱਕ
ਉਹ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ, ਇਹ ਕੰਮ ਅੱਗੇ ਵੀ ਚੱਲਦੇ ਰਹੇ ਆ ਤੇ ਅੱਗੇ ਵੀ ਚੱਲਦੇ ਰਹਿਣੇ ਆ।
ਹਾਂ,
ਉਹ ਯਾਰ ਤੂੰ ਭੁੱਲ ਗਿਆ, ਅੱਜ ਤੋਂ ਅੱਠ ਸਾਲ ਪਹਿਲਾਂ ਕੀ ਹੋਇਆ ਸੀ ਮੇਰੇ ਨਾਲ?
ਹਾਂ, ਮੈਨੂੰ ਯਾਦ ਆ, ਆ ਗਿਆ ਯਾਦ।
ਹਾਂ ਹਾਂ, ਟੈਕਸ ਵਾਲਿਆਂ ਨੇ ਛਾਪਾ ਮਾਰਿਆ ਸੀ ਤੇ ਮੈਂ ਲਾਡੋਵਾਲ ਤੋਂ ਕੋਠਿਆਂ ਦੇ ਵਿੱਚ ਟੱਪ ਟੱਪ ਕੇ ਭੱਜਿਆ ਸੀ, ਠੀਕ ਆ।
ਬਿਲਕੁਲ ਸਹੀ ਗੱਲ ਆ।
ਓਏ ਆਪਾਂ ਨੂੰ ਬੜਾ ਪੁਰਾਣਾ ਐਕਸਪੀਰੀਅੰਸ ਆ, ਟਾਰਚਾਂ ਦਾ ਕੰਮ ਕਰਦੇ ਕਰਦੇ ਆਪਣੀ ਉਮਰ ਲੰਘ ਗਈ ਯਾਰ।
ਇੱਕ ਗੱਲ
ਓ
ਬਿਲਕੁਲ ਸਹੀ ਗੱਲ
ਉਹ ਸ਼ਾਬਾਸ਼ ਸ਼ਾਬਾਸ਼
ਯਾਰ ਕੋਈ
ਆ ਭਾਜੀ,
ਸ਼ਾਬਾਸ਼, ਕਮਾਲ ਕਰਤੀ
ਫਿਕਰ ਨਾ ਕਰੋ ਤੁਸੀਂ,
ਬਿਲਕੁਲ ਸਹੀ ਗੱਲ ਆ।
ਯਾਰ।
ਜੋ ਕਰੂਗਾ ਮਹਾਰਾਜ ਭਲਾ ਕਰੂਗਾ, ਫਿਕਰ
ਬਿਲਕੁਲ ਬਿਲਕੁਲ,
ਇੱਕ ਗੱਲ ਹੋਰ
ਨਾ।
ਸ਼ਾਬਾਸ਼।
ਸੁਣ ਲਓ ਮੇਰੀ, ਇਹਨਾਂ ਨੇ ਮੈਨੂੰ ਨਾ ਇੱਕ ਵਾਰੀ ਡੇਢ ਸੌ ਟਾਰਜਰ ਦਾ ਸੈਂਪਲ ਦਿੱਤਾ ਸੀ।
ਹਾਂ, ਅੱਛਾ
ਬੜੀ ਗਰਮ ਮੈਡਮ ਸੀ ਉੱਥੇ, ਉਸ ਸਟੋਰ ਦੀ ਬੜੀ ਗਰਮ ਮੈਡਮ ਸੀ।
ਅੱਛਾ, ਹਾਂ
ਉਹਨਾਂ ਮੈਨੂੰ ਕਹਿੰਦੀ ਹਾਂ ਆਪਣਾ ਟਾਰਚ ਵੀ ਆਪਣਾ ਸੈਂਪਲ ਪਾਸ ਕਰਾਓ।
ਹਾਂ ਹਾਂ
ਉਹਨੇ ਜਿੰਨੇ ਰੋਬ ਨਾਲ ਕਿਹਾ, ਆਪਾਂ ਨੇ ਦੁੱਗਣੇ ਰੋਬ ਨਾਲ ਅੱਗੇ ਰੱਖਿਆ ਸੈਂਪਲ। ਮੈਂ ਕਿਹਾ ਮੈਂ ਕਿਹਾ ਮੈਡਮ ਚੰਗੀ ਤਰ੍ਹਾਂ ਚੈੱਕ ਕਰੋ।
ਹਾਂ, ਅੱਜ ਤੱਕ।
ਉਹਨੇ ਚੈੱਕ ਕੀਤਾ, ਮੇਰੀ ਗੱਲ ਤਾਂ ਸੁਣੋ, ਉਹਨੇ ਉਹਨੇ ਨਾ ਇੱਕ ਪੀਸ ਚੈੱਕ ਕੀਤਾ, ਪੂਰਾ ਪੂਰੇ ਦੇ ਪੂਰੇ ਮਾਲ ਦੀ ਮੈਨੂੰ ਪੇਮੈਂਟ ਦੇ ਦਿੱਤੀ।
ਉਹ ਕਿਆ ਕਮਾਲ ਕਰਤੀ, ਕਮਾਲ ਕਰਤੀ।
ਹਾਂ
ਨਾ ਕਮਾਲ ਦੀ ਗੱਲ ਹੈਗੀ, ਅਸੀਂ ਤਾਂ ਸੱਚੇ ਦਿਲੋਂ ਮਿਹਨਤ ਕਰੀ ਦੀ ਆ।
ਹਾਂ, ਮੁੰਸ਼ੀ ਜੀ, ਲੱਗਦਾ ਉਹ ਬੰਦਾ ਤੁਰਿਆ ਆਉਂਦਾ।
ਬਿਲਕੁਲ ਬਿਲਕੁਲ।
ਮੈਡਮ ਜੀ, ਤੁਸੀਂ ਇੱਥੇ ਰੁਕੋ, ਮੈਂ ਇਹਨਾਂ ਨਾਲ ਗੱਲ ਕਰਕੇ ਆਉਣਾ।
ਇੱਕ ਮਿੰਟ ਸ਼ੇਰੇ, ਗੱਲ ਸੁਣ। ਸੈਂਪਲ ਧਿਆਨ ਨਾਲ ਚੈੱਕ ਕਰੀ, ਲੱਖਾਂ ਦਾ ਮਾਲ ਆ, ਕਿਤੇ ਗਲਤ ਨਾ ਹੋਵੇ ਤੇ ਠੋਕ ਦੀ ਜੇ ਗਲਤ ਹੋਇਆ ਤਾਂ।
ਉਹ ਮੈਡਮ, ਪਹਿਲਾਂ ਕਿਤੇ ਆਪਾਂ ਇਹਨਾਂ ਤੋਂ ਮਾਲ ਗਲਤ ਲੈਂਦੇ ਆ? ਮੈਂ ਆਪੇ ਸਮਝਾ ਦੂੰ ਇਹਨਾਂ ਨੂੰ।
ਉਹ ਨਹੀਂ ਨਹੀਂ, ਤੈਨੂੰ ਮੈਂ ਦੱਸਦਾ ਇੱਕ ਵਾਰੀ, ਜਿਹੜਾ ਪਹਿਲਾਂ ਪਾਰਟੀ ਤੋਂ ਮਾਲ ਲਿਆ ਸੀ ਆਪਾਂ, ਉਹ ਸੈਂਪਲ ਠੀਕ ਸੀ, ਮਾਲ ਸਾਰਾ ਹੀ ਗਲਤ ਸੀ। ਹੁਣ ਧਿਆਨ ਨਾਲ ਦੇਖੀ।
ਨਹੀਂ, ਉਹ ਮੈਂ ਆਪੇ ਸਮਝਾ ਦੂੰ ਇਹਨਾਂ ਨੂੰ ਚੰਗੀ ਤਰ੍ਹਾਂ ਹੀ ਵੀ ਜੇ ਮਾਲ 'ਚ ਕੋਈ ਖਰਾਬੀ ਨਿਕਲੀ ਤੇ ਫਿਰ ਤੁਹਾਡਾ ਨਾ ਪੜ੍ਹਿਆ ਵਿਚਾਰ ਲਿਓ ਵੀ ਕੀ ਹੈ।
ਹਾਂ।
ਠੀਕ ਹੈ ਮੈਡਮ, ਤੁਸੀਂ ਅਟਕੋ, ਮੈਂ ਗੱਲ ਕਰਕੇ ਆਉਣਾ।